ਲੋ ਜੀ, ਅੱਜ ਦਾ ਜਿਹੜਾ ਵਲੌਗ ਹੈ ਉਹ ਦੁਪਹਿਰ ਤੋਂ ਸਟਾਰਟ ਕਰ ਰਹੇ ਹਾਂ ਤੇ ਹੁਣ ਅਸੀਂ ਜਾ ਰਹੇ ਹਾਂ ਗੋਲਡਨ ਟੈਂਪਲ ਤੇ ਮਿਲਦੇ ਹਾਂ ਤੁਹਾਨੂੰ ਬਾਬਾ ਜੀ ਦੇ ਜਾ ਕੇ।
ਆਹ ਸਾਡੇ ਡਰਾਈਵਰ ਸਾਹਿਬ ਆ। ਗੁੱਗੂ ਚਾਹ ਪੀਂਦੀ ਪਈ ਆ ਜੇ। ਗੁੱਗੂ, ਕੀ ਪੀਂਦੇ ਪਏ ਹੋ?
ਚਾਹ।
ਇਹਨੇ ਕਿਹਾ ਸੀ ਕਿ ਮੈਂ 2 ਸੈਕਿੰਡ 'ਚ ਚਾਹ ਪੀ ਲੈਣੀ ਆ, ਪਰ ਇਹਨੇ ਪੂਰੇ 10 ਮਿੰਟ ਲਾਤੇ ਆ। ਲੋ ਜੀ, ਹੁਣ ਅਸੀਂ ਫੇਰ ਜਾਂਦੇ ਪਏ ਆ, ਮੈਂ ਤੇ ਗੁੱਗੂ ਗੱਡੀ 'ਚ। ਮੇਰਾ ਕੰਮ ਬਸ ਇੰਨਾ ਕਿ ਬਸ ਗੱਡੀ ਨੂੰ ਬੈਕ ਕਰਨਾ ਤੇ ਗੁੱਗੂ ਹੁਣਾਂ ਨੇ ਬਹਿਣਾ ਆਰਡਰ ਝਾੜਨ, ਛੇਤੀ ਚਲਾਓ, ਛੇਤੀ ਚਲਾਓ। ਪਰ ਹਲੇ ਗੱਡੀ ਮੈਂ ਨਹੀਂ ਚਲਾਣੀ, ਚਲਾਣੀ ਪਾਪਾ ਨੇ ਹੀ ਆ। ਆਰਡਰ ਇਹਨੇ ਮੈਨੂੰ ਹੀ ਮਾਰਨੇ ਆ। ਲੋ ਜੀ, ਹੁਣ ਆਪਾਂ ਪਹੁੰਚ ਗਏ ਆ ਮੇਨ ਹਾਈਵੇ ਤੇ, ਤੇ ਗੁੱਗੂ ਬੈਠੀ ਆ ਪਿੱਛੇ ਲੁੱਕ ਕੇ, ਮਾਂ ਹੁਣੀ ਵੀ ਪਿੱਛੇ ਆ, ਪਾਪਾ ਕਰਦੇ ਪਿਆ ਡਰਾਈਵ ਤੇ ਅੱਜ ਮੈਂ ਫੇਰ ਅੱਗੇ ਬੈਠ ਗਿਆ।
ਰੋਡ ਜਾਂਦਾ ਨਾ ਦੀਨਾਨਗਰ, ਉਹ ਮਿੱਟੀ ਪਲੀਤੀ ਹੋ ਗਈ ਦੀ ਉੱਥੋਂ ਦੇ ਲੋਕਾਂ ਨੇ। ਹੁਣ ਬਣਿਆ ਜਾ ਕੇ।
ਲੋ ਜੀ, ਹੁਣ ਸਾਨੂੰ ਇੱਥੇ ਫੇਰ ਮਿਲ ਗਈ ਆ ਟ੍ਰੈਫਿਕ। ਲੋ ਜੀ, ਹੁਣ ਅਸੀਂ ਆ ਗਏ ਸੀ, ਪਹਿਲਾਂ ਗੱਡੀ 'ਚ ਪੈਟਰੋਲ ਭਰਵਾਉਣਾ ਵਾ, ਪਰ ਉੱਧਰ ਰਸ਼ ਸੀਗਾ ਤੇ ਪਾਪਾ ਕਹਿੰਦੇ ਅੰਦਰ ਤੱਕ ਇਹ 'ਚ ਹਵਾ ਭਰਾ ਦਿੰਦੇ ਆ ਟਾਇਰਸ 'ਚ। ਤੇ ਹੁਣ ਹਵਾ ਭਰਾ ਕੇ, ਪੈਟਰੋਲ ਡਲਵਾ ਕੇ ਤੇ ਫਿਰ ਅਸੀਂ ਕਰਾਂਗੇ ਆਪਣਾ ਅਗਲਾ ਟੂਰ ਪੂਰਾ। ਉਹ ਕੀ ਖਾਣੀ ਆ? ਦੇ। ਸਾਰੀਆਂ ਹੀ? ਮੈਂ ਹੀ ਸੋਚਣਾ, ਮੈਂ ਅੱਜ ਐਡਾ ਦਿਲ ਕਿੱਥੋਂ ਕੱਢ ਲਿਆ। ਲੋ ਜੀ, ਗੁੱਗੂ ਦੀ ਇੱਕ ਟੌਫੀ ਵਾਕਈ ਦੋ ਦੇ ਬਰਾਬਰ ਹੀ ਆ, ਵੇਖੋ ਕਿੱਡੀ ਟੌਫੀ ਹੈ। ਲੋ ਜੀ, ਮੈਂ ਤੇ ਫ੍ਰੀ ਹੋ ਕੇ ਬਹਿ ਗਿਆ, ਮੈਂ ਉਤਾਰ ਲਿਆ ਆਪਣੇ ਸ਼ੂਜ਼ ਤੇ ਦੇਖੋ ਹੁਣ ਅਸੀਂ ਕਦੋਂ ਪਹੁੰਚਦੇ।
ਪਾਣੀ ਪੀ ਵੀ ਕਿਸੇ ਨੇ ਲਿਆਂਦਾ।
ਕੀ ਕਰਨਾ ਐਸਕੇ ਢਾਬੇ ਤੋਂ?
ਚੀਜ਼ੀ ਖਾਣੀ।
ਬਾਈ ਦਾ ਵੇ, ਅਸੀਂ ਪਹੁੰਚੇ ਕਿੱਥੇ ਹੁਣ?
ਉਹ ਪਤਾ ਨਹੀਂ ਕਿਹੜਾ ਬੱਬੂ ਮਾਨ ਈ।
ਬੱਬੂ ਮਾਨ।
ਬੱਜੂ ਮਾਨ।
ਅਸੀਂ ਪਹੁੰਚ ਗਏ ਹਾਂ ਟੋਲ ਤੇ, ਤੇ ਟ੍ਰੈਫਿਕ ਦੇਖੋ ਕਿੰਨੀ। ਭਾਜੀ, ਗੈਸ ਸਿਲੰਡਰ ਉੱਪਰ ਰੱਖਿਆ ਟਰੱਕ ਡਰਾਈਵਰ ਨੇ ਤੇ ਗੈਸ ਉਹਦੀ ਸਿੱਧੀ ਅੰਦਰ ਨੂੰ ਕੀਤੀ ਹੋਈ ਆ, ਉਹ ਵੇਖੋ।
ਅੰਦਰ ਚੁੱਲ੍ਹਾ ਰੱਖਿਆ ਹੋਇਆ, ਅੰਦਰ ਚੁੱਲ੍ਹਾ ਰੱਖਿਆ ਹੋਏਗਾ ਨਾ, ਜਦੋਂ ਸਰਦੀ ਹੋਏਗੀ ਚਾਹ ਵਗੈਰਾ ਬਣਾ ਕੇ ਪੀ ਲੈਂਦੇ ਹੋਣਗੇ।
ਹਾਂਜੀ। ਕੀ ਕਿਹਾ ਮੈਂ?
ਹਮੇਸ਼ਾ ਗਲਤ ਗਾਈਡ ਕਰਨਾ।
ਮੈਂ ਨਹੀਂ।
ਪਾਕਿਸਤਾਨ ਦੇ ਬਾਰਡਰ।
ਮੈਂ ਬਸ ਜਿਹੜੇ ਬੈਰੀਗੇਡ ਲੱਗੇ ਆ ਵਾਲੇ, ਇਹ ਆ ਵਾਲੇ, ਥੋੜੀ ਥੋੜੀ ਗੱਡੀ ਅੱਗੇ ਕਰੀ ਜਾਓ, ਹਾਂ ਨਾ ਸਾਈਡ ਤੇ ਕਰੀ ਜਾਓ।
ਤੇ ਫਿਰ ਸਾਈਕਲ ਲੈ ਆਇਆ ਕਰੋ।
ਉਹ ਵੇਖੋ ਪਾਪਾ ਵੀ ਗਈ।
ਜੇ ਉਹ ਆਟੋ ਨਿਕਲ ਗਿਆ, ਆ ਵੀ ਨਿਕਲ ਜਾਣੀ ਸੀ, ਪਰ
ਗੱਡੀ ਥੋੜੀ ਆ, ਸਾਈਕਲ ਹੀ ਆਡਾ।
ਆ ਜਾ ਪਿੱਛੇ।
ਮੈਂ ਨਹੀਂ ਆਉਣਾ ਪਿੱਛੇ।
ਥੋੜੀ ਆ, ਗੱਡੀ ਹੈ। ਜਿੰਨੀ ਦੇਰ ਨੂੰ ਥੱਲੇ ਡਿੱਗਦਾ ਹੁੰਦੇ ਨੂੰ ਫੇਰ ਚੁੱਕ ਲੈਂਦਾ।
ਡੰਡਾ ਵੀ ਝੂਟੇ ਮਾਟੇ ਲੈਂਦਾ ਵਾ। ਲੋ ਜੀ, ਫਾਈਨਲੀ 1 ਘੰਟੇ ਦੀ ਡਰਾਈਵ ਤੋਂ ਬਾਅਦ ਅਸੀਂ ਅਜੇ ਅੰਮ੍ਰਿਤਸਰ ਐਂਟਰ ਹੀ ਹੋਏ ਆ ਤੇ ਅੱਗੇ ਅਜੇ ਕਿੰਨਾ ਟਾਈਮ ਲੱਗਦਾ ਉਹ ਨਹੀਂ ਪਤਾ। ਬਾਬਾ, ਕਿੰਨਾ ਟਾਈਮ ਲੱਗਣਾ ਅੱਗੇ?
20 ਮਿੰਟ।
ਬਸ ਚਲੋ ਹੁਣ ਉੱਥੇ ਜਾ ਕੇ ਦੇਖਦੇ ਹਾਂ। ਲੋ ਜੀ, ਆਹ ਵਾ ਅੰਮ੍ਰਿਤਸਰ ਦਾ ਮਸ਼ਹੂਰ ਗੋਲਡਨ ਗੇਟ ਤੇ ਹੁਣ ਅਸੀਂ ਇੱਥੇ ਪਹੁੰਚ ਚੁੱਕੇ ਹਾਂ। ਲੋ ਜੀ, ਫਾਈਨਲੀ ਹੁਣ ਅਸੀਂ ਪਹੁੰਚ ਗਏ ਆ ਤੇ ਮੰਮਾ ਤੇ ਗੁੱਗੂ ਹੁਣੀ ਲੈਣ ਚੱਲ ਗਏ ਆ ਪਾਣੀ, ਕਿਉਂਕਿ ਪਿਆਸ ਲੱਗੀ ਸੀ। ਤੇ ਇੱਧਰ ਮੈਂ ਤੇ ਪਾਪਾ ਕਰਦੇ ਪਏ ਸੀ ਗੱਡੀ ਦੀ ਪਾਰਕਿੰਗ। ਗੱਡੀ ਵੀ ਪਾਰਕ ਹੋ ਗਈ ਆ। ਅੰਮਾ ਪੀਂਦੇ ਪਏ ਆ ਪਾਣੀ।
ਪਾਣੀ ਪਾਈ, ਮੈਂ ਨਾ ਚੱਪਲ ਲਾਈ ਆ।
ਤੇ ਆਪਾਂ ਸਾਰੇ ਤਿਆਰ ਆ, ਹੁਣ ਬਸ ਅੰਦਰ ਹੀ ਜਾਣਾ।
ਬੱਚਿਆਂ ਦੀ ਚੋਰੀ।
ਲੈ ਪੀ ਲੈ ਫਿਰ। ਲੋ ਜੀ, ਇੱਥੇ ਖਲੋਤੇ ਹੋਏ ਆ ਮੰਮਾ ਹੁਣੀ ਤੇ ਇੱਥੇ ਗੁੱਗੂ ਆਪਣੀ ਕਰਦੀ ਪਈ ਆ ਚੁੰਨੀ ਸੈੱਟ। ਇੱਥੇ ਸਾਰਿਆਂ ਨੇ ਆਪਣੇ ਜੋੜੇ ਉਤਾਰਤੇ ਆ ਤੇ ਹੁਣ ਉੱਥੇ ਕਰਾਵਾਂਗੇ ਜਮ੍ਹਾਂ ਜੋੜਾ ਘਰ 'ਚ।
ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਜ ਸ਼ਬਦ ਤਿਤ ਘਰ ਸੁਭਾਗੈ। ਘਰ ਸੁਭਾਗੈ ਸ਼ਬਦ ਵਾਜੇ ਕਲਾ ਜਿਤ ਘਰ ਧਾਰੀਆ। ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਧੁਰ ਕਰਮ ਪਾਇਆ ਤੁਧ ਜਿਨ ਕੋ, ਸੇ ਨਾਮ ਹਰ ਕੈ ਲਾਗੇ। ਕਹੈ।
ਵੇਖੋ ਜੀ, ਸ਼ਾਮ ਦੇ ਟਾਈਮ ਇੱਥੇ ਕਿੰਨਾ ਰਸ਼ ਹੋ ਜਾਂਦਾ ਸੰਗਤ ਦੇ ਨਾਲ। ਸਭ ਦਰਸ਼ਨ ਕਰਨ ਆਏ ਹੋਏ ਨੇ ਅੰਦਰ। ਅੰਦਰ ਦਰਸ਼ਨ ਕਰਨਗੇ ਤੇ ਫਿਰ ਵਾਪਸੀ ਕਰਨਗੇ ਸਾਰੇ ਆਪਣੇ ਆਪਣੇ।
ਲੋ ਜੀ, ਅਸੀਂ ਵੀ ਦਰਸ਼ਨ ਕਰਕੇ ਤੇ ਹੁਣ ਕਰਦੇ ਪਏ ਹਾਂ ਵਾਪਸੀ ਤੇ ਹੁਣ ਚੱਲਦੇ ਹਾਂ ਅਸੀਂ ਵੀ ਘਰ। ਲੋ ਜੀ, ਸਾਡੇ ਹੁਣ ਸ਼ੂਜ਼ ਆ ਗਏ ਆ ਤੇ ਹੁਣ ਬਸ ਪਾ ਕੇ ਸਾਰੇ ਜਾਣੇ ਤੇ ਕਰਾਂਗੇ ਵਾਪਸੀ। ਇੱਥੇ ਬੈਠੇ ਹੋਏ ਆ ਸਾਰੇ ਜਾਣੇ ਤੇ ਹੁਣ ਬਸ ਸ਼ੂਜ਼ ਪਾ ਕੇ ਤੇ ਨਿਕਲੀਏ। ਲੋ ਜੀ, ਇੱਥੇ ਮੰਮਾ, ਗੁੱਗੂ ਤੇ ਆਂਟੀ ਕਰਦੇ ਪਏ ਆ ਸ਼ਾਪਿੰਗ, ਪਤਾ ਨਹੀਂ ਕੀ ਲੈਂਦੇ ਪਏ ਆ। I think ਸ਼ਾਲ ਜਾਂ ਸੂਟ ਆ ਕੁਛ। ਚਲੋ ਦੇਖੋ ਹੁਣ ਕਿੰਨਾ ਟਾਈਮ ਲਾਉਂਦੇ ਆ ਤੇ ਅਸੀਂ ਕਰਾਂਗੇ ਵੇਟ, ਮੈਂ ਤੇ ਪਾਪਾ।
ਜੇ ਪਹਿਲਾਂ ਦੇਖਾਂਗੇ, ਉਸ ਤੋਂ ਬਾਅਦ ਆਰਡਰ ਕਰਾਂਗੇ। ਤੁਸੀਂ ਕੀ ਖਾਣਾ? ਇਹਨਾਂ ਨੇ ਖਾਣਾ।
ਇਹ ਕਿੱਥੋਂ ਮਿਲਦਾ ਵਾ?
ਹੁਣ ਸਾਨੂੰ ਦਰਸ਼ਨ ਕਰਦਿਆਂ, ਸ਼ਾਪਿੰਗ ਕਰਦਿਆਂ ਲੱਗ ਗਈ ਭੁੱਖ ਤੇ ਅਸੀਂ ਪਹੁੰਚ ਗਏ ਸ਼ਰਮਾ ਜੀ ਕੁਲਚਾ ਵਾਲੇ। ਕੁਲਚਾ ਅਲਟੀਮੇਟ ਆ। ਔਰ ਅਸੀਂ ਆਰਡਰ ਕੀਤਾ ਗੁੱਗੂ ਵਾਸਤੇ ਆਲੂ ਕੁਲਚਾ, ਬਾਕੀ ਚਾਰ ਆਪਾਂ ਕੀਤੇ ਮਿਕਸ।
ਗੁੱਗੂ ਫੋਨ ਚਲਾਉਂਦੀ ਪਈ ਆ।
ਆ ਗਿਆ ਜੀ ਮਿਕਸ ਕੁਲਚਾ। ਇੱਧਰ ਕ੍ਰਿਸ਼ ਹੋਣਾਂ ਨੇ ਕਰਤਾ ਸ਼ੁਰੂ।
ਚਾਰ ਮਿਕਸ ਨੇ, ਇੱਕ ਆਲੂ ਵਾਲਾ।
ਕ੍ਰਿਸ਼, ਕੀਤਾ ਟੇਸਟ ਕਿੱਦਾਂ? Okay report?
ਹਜੇ ਤੱਕ ਤੇ ਓਕੇ ਹੀ ਆ।
ਇੱਧਰ ਭਾਵਨਾ ਹੋਣੀ ਵੀ ਡੈ ਪਏ ਨੇ ਚਿਮਚੇ ਦੇ ਨਾਲ ਟੇਸਟ ਚੈੱਕ ਕਰਕੇ।
ਕਰਾਂ ਚੈੱਕ?
ਹਾਂ, ਕਰੋ।
ਨਾਲ ਸਾਡੇ ਨੇ ਛੱਬੀ ਭੈਣ ਜੀ। ਕਿਸ ਤਰ੍ਹਾਂ? ਠੀਕ ਹੈ। ਤੇ ਜਿਨ੍ਹਾਂ ਨੇ ਆਰਡਰ ਕੀਤਾ ਸੀਗਾ ਸਭ ਤੋਂ ਪਹਿਲਾਂ, ਉਹਨਾਂ ਦੀ ਵਾਰੀ ਹੈਗੀ ਸਭ ਤੋਂ ਬਾਅਦ 'ਚ। ਔਰ ਅੱਜ ਜਿਹੜਾ ਸਾਡਾ ਲੇਟ ਨਾਈਟ ਡਿਨਰ ਹੈ, ਜੋ ਵੀ ਸਾਨੂੰ ਕੁਲਚੇ ਹੈ, ਸਾਰਾ ਟਰੀਟ ਕਰ ਰਹੀ ਹੈ, ਉਹਦੀ ਪੇਮੈਂਟ ਗੁੱਗੂ ਕਰੇਗੀ।
ਹੁਣ ਅਸੀਂ ਬਾਬਾ ਜੀ ਦੇ ਦਰਸ਼ਨ ਕਰਕੇ ਤੇ ਖਾਣਾ ਖਾ ਕੇ ਤੇ ਜਾ ਰਹੇ ਹਾਂ ਵਾਪਸ। ਹਜੇ ਇੱਥੋਂ ਨਿਕਲੇ ਹੀ ਆ, ਦੇਖੋ ਕਿੰਨਾ ਟਾਈਮ ਲੱਗਦਾ। ਤੇ ਲੱਗ ਗਏ ਹੋਣੇ ਆ।
ਬੰਦੇ ਲੱਭਣ ਦੇ ਵਿੱਚ ਛਤੜੀਆਂ ਹੀ
ਉਹ ਸੁੱਤੇ ਦੇ ਹੋ।
ਆਪਾਂ ਆਪਣੀ ਛਤੜੀ ਫੜੀ ਇੰਜ।
ਆਹ ਜਨਰੇਟਰ ਵੀ ਹੈਗਾ ਮਗਰ।
ਵਿਚਾਰੇ ਆ, ਵਿਚਾਰੇ ਆ, ਵਿਚਾਰੇ ਠੰਡ ਵੀ ਲੱਗਣੀ।
ਕਿਉਂ ਟੱਕਿਆ ਨਾ?
ਕੋਲਡ ਬੜਾ ਹੋ ਗਿਆ।
ਅੱਛਾ।
ਨੱਕ ਖੁੱਲ ਜੇਗਾ।
ਗੁੱਗੂ, ਤੂੰ ਕਿੱਥੇ ਆ?
ਆਈ ਗੁੱਗੂ।
ਕੀ?
360 degree angle. ਜੀ, ਹੁਣ ਅਸੀਂ ਆ ਗਏ ਘਰ ਵਾਪਿਸ ਤੇ ਹੁਣ ਆ ਰਹੀ ਹੈ ਨੀਂਦ ਤੇ ਹੁਣ ਅਸੀਂ ਕਰਾਂਗੇ ਰੈਸਟ ਤੇ ਤੁਹਾਨੂੰ ਮਿਲਾਂਗੇ ਨੈਕਸਟ ਵਲੌਗ ਦੇ ਨਾਲ ਸਵੇਰੇ। ਸਵੇਰ ਤੱਕ ਲਈ ਸਾਰਿਆਂ ਨੂੰ ਗੁੱਡ ਨਾਈਟ।